ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਹੀ ਪਸ਼ੂ ਇਹਨਾਂ ਦੇ ਕੋਲ ਆਉਂਦੇ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਤਿੰਨ ਨਗ ਜਿਹੜੇ ਆਪਾਂ ਭਰਾਵਾਂ ਨੂੰ ਦਿਖਾਉਣੇ ਆ, ਠੀਕ ਆ ਜੀ। ਤਾਂ ਤਿੰਨੇ ਨਗ ਜਿਹੜੇ ਬਿਲਕੁਲ ਸਾਰੇ ਭਰਾਵਾਂ ਦੇ ਪਸੰਦੀਦਾਰ ਹੋਣਗੇ, ਠੀਕ ਆ ਜੀ। ਇੱਕ ਮੱਝ ਤਕਰੀਬਨ ਚੰਗੇ ਬੌਲੇ ਤੇ ਚੱਲ ਰਹੀ ਆ, ਇੱਕ ਬੂਰੀ ਮੱਝ ਦਿਖਾਵਾਂਗੇ ਭਰਾਵਾਂ ਨੂੰ, ਠੀਕ ਆ ਜੀ, ਬੂਰੀ ਨਾਲ ਦੀ ਨਾਲ ਨੀਲੀ। ਸੋ ਕਾਫੀ ਭਰਾ ਆਪਣੇ ਪਸੰਦ ਕਰਦੇ ਆ, ਲਾਈਕ ਕਰਦੇ ਆ। ਨਸਲ ਬਰੀਡ ਚੰਗੀ ਆ, ਰੱਤੀ ਬੂਰੀ ਆ, ਬਿਲਕੁਲ ਸਿੰਗਲ ਹੱਡੀ, ਕਾਰੀ ਹੱਡੀ ਦੀ। ਇੱਕ ਇਧਰ ਝੁੰਗੀ ਵੱਛੀ ਦਿਖਾ ਦਿਆਂਗੇ, ਕ੍ਰੋਸ ਬਰੀਡ ਦੇ ਵਿੱਚ ਆ, ਬਿਲਕੁਲ ਜੈਨੂਅਨ ਜਾਇਜ਼ ਰੇਟ। ਵੱਛੀ ਵੀ ਗੱਭਣ ਆ ਤੇ ਬੂਰੀ ਜਿਹੜੀ ਦੋਸਤੋ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਵੀ ਗੱਭਣ ਆ। ਇੱਕੋ ਇੱਕ ਜਿਹੜੀ ਮੱਝ ਸੂਈ ਹੈ ਤਾਜੀ, ਇਸ ਵਕਤ ਸਟਾਰਟਿੰਗ ਚੰਗੇ ਬੋਲੇ ਦੀ ਹੋਈ ਆ। ਪੂਰੀ ਗੱਲਬਾਤ ਕਰਾਂਗੇ ਆਪਾਂ। ਸ਼ਹਿਰੋਂ ਬਿਲਕੁਲ ਨਜ਼ਦੀਕ ਆ ਤੇ ਤਰਨ ਤਾਰਨ ਬਿਲਕੁਲ ਸ਼ਹਿਰ ਨਜ਼ਦੀਕ ਆ, ਠੀਕ ਆ ਜੀ। ਸੋ ਨਾਲ ਲੱਗਦੇ ਪਿੰਡ ਦੁਗਲ ਵਾਲਾ, ਦੀਨਪੁਰ, ਇਹ ਪਿੰਡ ਨੇੜੇ ਨੇੜੇ ਦੇ ਆ। ਸੋ ਕੋਈ ਵੀ ਫਾਰਮਰ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਉਂਦਾ ਤੇ ਹਰੀਕੇ ਪੱਤਣ ਤੋਂ ਸਿਰਫ ਬਤਾਲੀ ਪੰਤਾਲੀ ਕਿਲੋਮੀਟਰ ਦੀ ਸਾਰੀ ਦੂਰੀ ਆ ਤਰਨ ਤਾਰਨ, ਠੀਕ ਆ। ਤੁਸੀਂ ਖਾਸ ਵਿਜ਼ਿਟ ਕਰ ਲੈਣੀ ਆ। ਆਓ ਕਰਦੇ ਆ ਪੂਰੀ ਗੱਲਬਾਤ। ਤਰੀਕ ਅੱਜ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ, ਪੰਜ ਦਸੰਬਰ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹੋਰ ਨਿਸ਼ਾਨ ਸਿਆਂ?
ਵਧੀਆ ਵਧੀਆ, ਕਿਰਪਾ ਬਾਬੇ ਵੀਰ ਜੀ, ਠੀਕ ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਠਾਕ ਆ? ਠੀਕ ਆ, ਠੀਕ, ਬੜੇ ਵਧੀਆ।
ਹਾਂਜੀ ਵੀਰ ਜੀ।
ਲੈ ਵੀ ਨਿਸ਼ਾਨ, ਆਪਨ ਹੋ ਗਿਆ ਪੰਜ ਚਾਰ ਕੁ ਦਿਨ ਵੀਡੀਓ ਪਾਈ ਸੀ ਆਪਾਂ।
ਹਾਂਜੀ ਹਾਂਜੀ ਵੀਰ ਜੀ, ਮਾਲ ਨਾਲੋਂ ਨਾਲ ਹੀ ਵੀਰ ਜੀ ਵਿਕ ਗਿਆ ਜੀ।
ਹਾਂ, ਮਾਲ ਵੇਖ ਬੁੱਕ ਗਿਆ ਉਸੇ ਟਾਈਮ ਹੀ।
ਹਾਂਜੀ, ਪੜਤਾ ਵੀ ਜਾਇਜ਼।
ਹਾਂ, ਪੜਤਾ ਵੀ ਜਾਇਜ਼ ਸੀ, ਬਾਕੀ ਮਾਲ ਵੀ ਸੁਥਰਾ ਸੀ ਨਾ।
ਹਾਂਜੀ, ਭਾਅ ਹੀ ਵਿਕਦਾ, ਤੁਹਾਨੂੰ ਤਾਂ ਮੈਂ ਅੱਗੇ ਵੀ ਆਨਾ ਨਾ, ਭਾਅ ਹੀ ਵਿਕਣਾ ਜੇ।
ਹਾਂ, ਭਾਈ ਵੇਖਦਾ ਜੀ, ਜੇ ਰੋਟੀ ਦਸ ਵੀਹ ਪੱਚੀ ਚਾਲੀ ਹਜ਼ਾਰ ਰੱਖ ਲਈਏ ਫਿਰ ਤਾਂ ਕੀ ਕਹਿਣਾ ਹਨਾ।
ਹਾਂਜੀ, ਫਿਰ ਨਹੀਂ ਵੱਜਦਾ ਕੋਈ ਵੀ।
ਕੋਈ ਪੰਜ ਆ, ਚਲ ਪੰਜ ਆ ਦਸ ਆ, ਕੋਈ ਅੱਠ ਸੱਤ ਹਜ਼ਾਰ ਰੁਪਈਆ ਬਣਿਆ,
ਫੇਰ ਤੇ ਵੀਰ ਬੱਝੇ ਜਾਂਦੇ ਆ, ਰੁਪਈਆ ਚਾਰ ਚਾਰ ਪੰਜ ਪੰਜ ਹਜ਼ਾਰ ਡੰਗਰ ਛੱਡੀ ਜਾਂਦੇ ਬਥੇਰੇ ਵੀਰ ਜੀ।
ਬਥੇਰੇ ਆ। ਚਲ ਤੋਰਾ ਫੇਰਾ, ਬਾਕੀ ਮੁੱਲ ਮੁੜ ਜਾਂਦਾ, ਟਾਈਮ ਆਪਦਾ ਵੀ ਗਮਾਉਣਾ ਪੈਂਦਾ ਘਰੋਂ, ਚਲੋ ਸਭ ਕੁਝ ਛੱਡ ਛਡਾ ਕੇ ਭੱਜਣਾ ਪੈਂਦਾ ਕੰਮ ਨੂੰ, ਤਾਂ ਦੋ ਚਾਰ ਹਜ਼ਾਰ ਪੰਜ ਹਜ਼ਾਰ ਲੈਣਾ ਵੀ ਚਾਹੀਦਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਜਦੋਂ ਕੋਈ ਜ਼ਿਆਦਾ ਗਹਿਰਾ ਰੱਖ ਲਈਏ ਫਿਰ ਕਿਤੇ ਨਾ ਕਿਤੇ ਅੜਚਨ ਪੈ ਵੀ ਜਾਂਦੀ ਆ, ਖਲੋ ਜਾਂਦਾ ਵੀ।
ਫੇਰ ਮਾਲ ਵੀਰ ਜੀ ਖਲੋ ਜਾਂਦਾ, ਫਿਰ ਵਿਕਦਾ ਨਹੀਂ।
ਸਾਰੇ ਸਿਆਣੇ ਆ ਹਨਾ, ਬਾਜ਼ਾਰ ਜਿਹੋ ਜਿਹਾ ਬਾਹਰ ਚੱਲਦਾ ਗਰਮ ਹੋਵੇ ਤੇ ਉਸ ਹਿਸਾਬ ਨਾਲ ਅਗਲਾ ਲਾ ਲੈਂਦਾ ਹਿਸਾਬ ਵੀ ਦੋ ਹਜ਼ਾਰ ਕਿਤੇ ਨਾ ਕਿਤੇ ਵੱਧ ਖਰਚਣਾ ਪੈ ਜਾਊਗਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਆ ਬਿਲਕੁਲ। ਤੇ ਨਿਸ਼ਾਨ, ਮੱਝ ਬੂਰੀ ਵੀ ਕਾਫੀ ਚੰਗੀ ਆ ਗਈ ਇੱਕ।
ਹਾਂਜੀ ਵੀਰ ਜੀ, ਮਾਲ ਸਾਫ ਸੁਥਰਾ ਹੀ ਆ।
ਆ ਠੀਕ ਆ, ਤੇ ਕਰ ਦਈਏ ਸ਼ੁਰੂਆਤ ਫਿਰ।
ਹਾਂਜੀ, ਇਹ ਗਿਆਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਵੀਰ ਜੀ, ਭਾਵੇਂ ਦੂਜਾ ਸੂਆ ਮੰਨ ਲੇ ਤੇ ਭਾਵੇਂ ਮੰਨ ਲੇ ਤੀਜਾ।
ਠੀਕ ਆ, ਲਓ ਜੀ।
ਹਾਂਜੀ, ਬਾਕੀ ਫੁੱਲ ਵੱਡੀ ਵੱਡੀ ਆ, ਕੋਈ ਛੋਟੀ ਨਹੀਂ ਆ ਵੀਰ ਜੀ।
ਠੀਕ ਆ। ਬੱਚਾ ਮਗਰ ਕੀ ਕੱਟਾ?
ਮਗਰ ਕੱਟੀ ਵੀਰ ਜੀ,
ਮਗਰ ਕੱਟੀ ਆ, ਮਗਰ ਕੱਟੀ ਏ। ਅੱਜ ਦੂਜਾ ਤੀਜਾ ਦਿਨ ਏ।
ਤੀਜਾ ਦਿਨ ਵੀਰ ਜੀ
ਲਓ ਜੀ, ਤੀਜਾ ਦਿਨ ਤੇ ਗਿਆਰਾਂ ਲੀਟਰ ਬੌਲਾ ਨਿਸ਼ਾਨ ਦੱਸ ਰਿਹਾ ਵੀ ਗਿਆਰਾਂ ਲੀਟਰ ਬੌਲਾ ਹਾਜ਼ਰ ਆ।
ਸਟਾਰਟ ਹੋਈ ਵੀਰ ਜੀ।
ਤੇ ਬਾਕੀ ਮੇਰਾ ਭਰਾ ਚਲੋ ਕਹਿਣ ਦੀ ਜ਼ਿਆਦਾ ਲੋੜ ਹੀ ਨਹੀਂ ਪੈਣੀ ਕਿ ਲੇਵੇ ਆਰਡਰ ਦੀ ਆ ਕੁਆਲਿਟੀ ਆ। ਤੇ ਥਣ ਜਿਹੜੇ ਬਿਲਕੁਲ ਪੀੜ੍ਹੀ ਦੇ ਪਾਵੇ। ਨਾਰਮਲੀ ਆਪਾਂ ਜਦੋਂ ਇੰਨਾ ਸਪੇਸ ਗੈਪ ਦੇਖੀਦਾ, ਠੀਕ ਆ ਜੀ, ਸਾਰੇ ਭਰਾਵਾਂ ਦੇ ਧਿਆਨ ਚ ਲਿਆ ਦਈਦਾ। ਮਰਲੇ ਦੀਆਂ ਮਰਲੇ ਵੰਡਾਂ ਨੇ, ਬਿਲਕੁਲ ਤੁਸੀਂ ਵੇਖੋਗੇ ਚਾਰੇ ਤਰ੍ਹਾਂ ਦਾ ਨਖੇੜ, ਗੈਪ ਸਪੇਸ ਬਹੁਤ ਜ਼ਿਆਦਾ ਖੂਬਸੂਰਤ
ਬਾਕੀ ਹੈਗੀ ਵੀ ਜੈਡ ਬਲੈਕ ਆ, ਉਹ ਥੋੜੇ ਵਾਲ ਹੀ ਚਿੱਟੇ ਮਾੜੇ।
ਹੈ, ਸ਼ਾਹੀ ਹੈ ਪੂਰੀ ਹੈ ਨਾ, ਬਲੈਕ ਹੀ ਆ।
ਹਾਂਜੀ।
ਕੁਝ ਕੁ ਮਗਰ ਜਿਹੜੀ ਗਿੱਠ, ਅੱਧੀ ਗਿੱਠ ਜਿਹੜੀ ਪੂਛ ਹੀ ਵਾਈਟ ਆ।
ਬਾਕੀ ਕਹਿਣ ਦੀ ਗੱਲ ਨਹੀਂ, ਆਪੇ ਦਿਖੀ ਜਾਣੀ ਵੱਡੀ ਆ ਤੇ ਛੋਟੀ ਆ।
ਲੈ ਵੀ ਨਿਸ਼ਾਨ, ਇੱਕ ਗੱਲ ਆ ਵੀ ਜਿਹੜੇ ਹਿਸਾਬ ਨਾਲ ਚਲੋ ਆਪਾਂ ਗੱਲ ਕਰਦੇ ਆ ਵੀ ਹੁਣ ਤੀਜਾ ਚੌਥਾ ਦਿਨ ਲਾ ਲਾ ਵੀ ਬੋਲੇ ਦੀ ਸਟਾਰਟਿੰਗ ਆ ਗਿਆਰਾਂ ਲੀਟਰ, ਬਾਕੀ ਦੁੱਧ ਕਰਮਾਂ ਵਾਲੀ ਮੈਨੂੰ ਲੱਗਦਾ ਸਟਾਰਟਿੰਗ ਆ ਤੁਰੀ ਆਉਂਦੀ ਛੇਤੀ
ਹਾਂਜੀ ਹਾਂਜੀ। ਵੇਖੋ ਹੁਣ ਸਟਾਰਟਿੰਗ ਗਿਆਰਾਂ ਕਿਲੋ ਤੋਂ ਸਟਾਰਟਿੰਗ, ਹੁਣ ਗਾਂ ਵਧਣੀ ਆ ਵੀਰ ਜੀ।
ਆ
ਹੁਣ ਵੇਖੋ ਚੌਦਾਂ ਦਿਨ ਦੀ, ਪੰਦਰਾਂ ਦਿਨ ਦੀ ਗਾਂ ਦਾ ਗੱਲ ਆ।
ਬਸ।
ਹਾਂਜੀ, ਹੁਣ ਗਿਆਰਾਂ ਕਿਲੋ ਚਵਾ ਕੇ ਦੇ ਦਾਂਗੇ ਵੀਰ ਜੀ।
ਲੈ ਠੀਕ ਹੈ ਭਰਾ। ਲਓ ਵੀ ਲੰਬੀ ਲੰਬੀ ਪੂਰੀ ਆ, ਬਾਕੀ ਢਾਂਚਾ ਆਪਾਂ ਸਟਾਰਟਿੰਗ ਦੇ ਵਿੱਚ ਹੀ ਦੱਸ ਦਈਦਾ ਸਾਰੇ ਭਰਾਵਾਂ ਨੂੰ ਵੀ ਲਾਗਿਓਂ ਪਾਸਿਓਂ ਕਿਤੋਂ ਤੁਰਨਾ ਕਿਸੇ ਭਰਾ ਨੇ ਟਾਈਮ ਕੱਢ ਕੇ। ਕੱਦ ਕੁੱਦ ਪੂਰਾ ਵੱਡਾ, ਕਾਰੀ ਸਿੰਗਲ ਹੱਡੀ ਆ। ਉੱਤੋਂ ਮੇਰਾ ਭਰਾ ਇੱਕ ਵਾਰੀ ਨਿਗਾਹ ਮਾਰੋ, ਠੀਕ ਆ ਜੀ, ਥਲਕ ਥਲਕ ਕਰਦੀ ਆ, ਪੂਰਾ ਵਜਨ ਲੋਡ, ਗੈਪ ਸਪੇਸ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ ਵੀ ਗੈਪ ਸਪੇਸ ਬਹੁਤ ਆ।
ਆ ਜਾ ਬੱਚੇ ਦਾ ਥੋੜਾ ਕਾਹਲੀ ਪੈਂਦੀ, ਉਦਾਂ ਨਹੀਂ ਕੋਈ ਗੱਲ ਹੈਗੀ।
ਕੋਈ ਗੱਲ ਨਹੀਂ ਮਾੜਾ ਨਹੀਂ, ਕੋਈ ਗੱਲ ਨਹੀਂ, ਠੀਕ ਆ ਜੀ। ਥੋੜਾ ਬੱਚੇ ਕਰਕੇ, ਤਾਜ਼ੀ ਸੂਈ ਕਰਕੇ ਥੋੜਾ ਬੱਚੇ ਦਾ ਕਰਦੀ ਆ, ਥੋੜਾ ਬੱਚਿਆਂ ਨੂੰ ਤਮਾ ਕਰਦਾ ਪਸ਼ੂ, ਠੀਕ ਆ ਜੀ। ਕਾਲੀ ਜੀ ਪਈ ਆ, ਪਰ ਮਗਰ ਕੱਟੀ ਫੀਮੇਲ ਕਾਫ ਆ, ਬੱਚਾ ਵੀ ਤੁਸੀਂ ਵੇਖੋ, ਠੀਕ ਆ ਜੀ, ਆਹ ਬੱਚਾ ਜੇ ਮਗਰ ਇਹਦੇ। ਸੋ ਬਾਕੀ ਚੰਗੀ ਮੱਝ ਆ ਜਿਹੜੀ ਅੱਜ ਤਕਰੀਬਨ ਤੀਜੇ ਚੌਥੇ ਦਿਨ ਦੇ ਦੌਰਾਨ ਹੀ।
ਆ ਵੇਖ ਲਓ ਆਪਣੇ ਛੇ ਫੁੱਟ ਹਾਈਟ ਆ ਤੇ ਵੇਖ ਲਓ ਕਿੱਥੇ ਜਾਂਦੀ ਆ।
ਹਾਂ ਨਹੀਂ, ਪੂਰੀ ਵੱਡੀ ਮੱਝ ਆ ਕੇ ਹਾਂ ਹਾਂ
ਹਾਂਜੀ। ਬਾਕੀ ਪੱਧਰ ਆ, ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਹਾਂ
ਬਾਕੀ ਵਿਰਲਾ ਵਿਰਲਾ ਪੂਰੀਆਂ ਵਾ।
ਹਾਂ ਤੇ ਸਭ ਤੋਂ ਮੇਨ ਗੱਲ ਵੀ ਨਿਸ਼ਾਨ ਐਡੀ ਵਿਰਲ ਵੁਰਲ ਬੜੀ ਘੱਟ ਵੇਖਣ ਦੇ ਵਿੱਚ ਨਜ਼ਰ ਆਉਂਦੀ ਹੈ।
ਹਾਂਜੀ ਵੀਰ ਜੀ, ਇਹ ਗੱਲਾਂ ਜੋ ਮਰਜ਼ੀ ਕਹੀ ਦਾ ਟਾਵਾਂ ਡੱਲਾ ਹੀ ਵੀਰ ਜੀ, ਆਪਾਂ ਮਾਲ ਲਿਆਣ ਕੇ ਵੇਚੀਦਾ, ਸਾਫ ਸੁਥਰਾ ਬਹੁਤ ਘੱਟ ਮਿਲਦਾ ਵਾ।
ਚਲੋ ਗੱਲਾਂ ਜੋ ਮਰਜ਼ੀ ਕਰਨ ਨੂੰ ਕਰੀ ਚੱਲੀਏ। ਹਾਂ ਮਤਲਬ ਚਲੋ ਹਰੇਕ ਭਰਾ ਦੀ ਜੇਦੀ ਹੁੰਦੀ ਆ ਵੀ ਚੰਗੇ ਤੋਂ ਚੰਗਾ ਹੀ ਸੁਥਰਾ ਪਸ਼ੂ ਲਿਆ ਕੇ ਸੇਲ ਕਰੀਏ, ਪਰ ਬਾਹਰੋਂ ਮਿਲਦਾ ਬੜਾ ਘੱਟ ਆ, ਨਹੀਂ ਮਿਲਦਾ।
ਹਾਂਜੀ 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 ਵੀਰ ਜੀ, ਪਰ ਮਿਲਦਾ ਨਹੀਂ ਬਾਹਰੋਂ, ਆਪਾਂ ਨੇ ਅੱਡਿਆਂ ਤੋਂ ਹੀ ਮਾਲ ਲਈਦਾ, ਘਰਾਂ 'ਚ ਆਪਾਂ ਮਾਲ ਨਹੀਂ ਲੈਂਦੇ ਵੀਰ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਨਿਸ਼ਾਨ, ਮੱਝ ਦਾ ਮੁੱਲ ਕਿੰਨਾ ਕਰਦੇ ਆ, ਦੇ ਦਈਏ ਕਿੰਨੇ ਦੀ?
ਮੁੱਲ ਤੇ ਭਾਵੇਂ ਇੱਕ ਵੀਹ ਪੰਜੀ ਜੋ ਮਰਜ਼ੀ ਕਰੀ ਜਾਈਏ, ਪੰਦਰਾਂ ਚ ਮਾਨਤਾਨ ਕਰ ਦਾਂਗੇ।
ਆ ਪੰਦਰਾਂ ਚੋਂ ਮੈਂ ਨਾ ਚਲੋ ਫਿਰ ਵੀ ਜਾਇਜ਼ ਹੀ ਉਹ ਕੰਮ।
ਹਾਂਜੀ।
ਲਓ ਜੀ ਪੰਦਰਾਂ ਦੇ ਵਿੱਚੋਂ ਜਾਇਜ਼, ਪਰ
ਨਹੀਂ ਫੇਰ ਵੀ ਜਾਇਜ਼ ਹੀ ਆ, ਭਾਵੇਂ ਸਵਾ ਲੱਖ ਵੀ ਮੰਗੀ ਜਾਂਦੇ ਤਾਂ ਵੀ ਮੱਝ ਵਿਕਦੀ ਸੀ, ਪਰ ਆਪਾਂ ਨਜਾਇਜ਼ ਮੁੱਲ ਨਹੀਂ ਕਰਨਾ ਵੀਰ ਜੀ।
ਹਾਂ ਸਹੀ ਆ। ਲਓ ਜੀ ਭਾਂਡਾ ਭੁੰਡਾ ਬੜਾ ਸਾਫ ਸੁਥਰਾ, ਹਾਂ ਨਾ ਹੀ ਪੰਦਰਾਂ ਦੇ ਵਿੱਚੋਂ ਹੋ ਜਾਊਗਾ ਮੌਕੇ ਤੇ।
ਤੁਸੀਂ ਦੱਸ ਦਿਓ ਜੇ ਛੋੜ ਛੱਪਾ ਛਾਲ ਤੇ ਮੈਂ ਪਹਿਲਾਂ ਹੀ ਮਰਾਤੀ ਆ ਤੇ।
ਮਾਰ ਕੇ ਦੇ ਦਈਏ ਛਾਲ ਜੇ ਹੋਰ ਵੀ ਵਿੱਚੋਂ ਕਸਰ ਹੈਗੀ ਆ। ਹਾਂ ਹੋਰ ਮਨ ਕਰਦਾ ਕੋਈ ਨਹੀਂ, ਮਨ ਕੋਈ ਭੈਣ ਭਰਾ ਜੁੜਿਆ ਆਪਣੇ ਨਾਲ ਮਾਨ ਦੇ ਨਾਲ ਅਗਲਾ ਆਵੇ ਹਨਾ।
ਹਾਂਜੀ, ਚਾ ਬਾਰਾਂ ਦੀ ਦੇ ਦਾਂਗੇ, ਬਾਰਾਂ ਦੀ ਦੇ ਦਾਂਗੇ, ਇੱਕ ਬਾਰਾਂ ਦੀ ਵੀਰ ਜੀ।
ਇੱਕ ਬਾਰਾਂ ਦੀ ਦੇ ਦਿਓ।
ਹਾਂਜੀ।
ਲਓ ਜੀ ਇੱਕ ਲੱਖ ਬਾਰਾਂ ਹਜ਼ਾਰ ਦੀ ਇਹ ਅੱਜ ਮੱਝ ਮਿਲ ਜੂਗੀ। ਨਿਸ਼ਾਨ ਇੱਕ ਵਾਰੀ ਫਿਰ ਪਿੱਛੋਂ ਹਿਲਾ ਦੇ ਮਾੜਾ ਜਿਹਾ।
ਕਹਿ
ਬਾਕੀ ਕੱਦ ਬੁੱਤ ਪੂਰਾ ਕਰਮ ਵਾਲੀ ਦਾ, ਕੋਈ ਛੋਟਾ ਮੋਟਾ ਢਾਂਚਾ ਮੰਨ ਕੇ ਨਾ ਸੌਦਾ ਕਰੇ। ਚਲੋ ਇੱਥੇ ਆਣ ਕੇ ਹਰੇਕ ਭਰਾ ਨੇ ਦੇਖ ਹੀ ਲੈਣੀ ਆ।
ਇਧਰੋਂ ਵੀ ਵਿਖਾ ਦਿਓ, ਭਾਵੇਂ ਮੱਝ ਥੋੜੀ ਡਰਦੀ ਆ ਨਾ,
ਆਹ ਵੇਖੋ ਜੀ, ਆਹ ਬਹਿਣੀ ਵਾਲਾ ਪਾਸਾ, ਠੀਕ ਆ ਵੀ। ਗੱਲ ਕਾਹਦੀ ਹੈ ਵੀ ਆਪਾਂ ਦੱਸ ਹੀ ਦਿੱਤਾ ਤੁਹਾਨੂੰ ਵੀ ਚਾਰੇ ਥਣਾਂ ਦੇ ਵਿੱਚ ਇੱਕੋ ਜਿਹਾ ਫੀਤਾ ਮਾਰ ਲਓ, ਚਾਹੇ ਇੱਕੋ ਜਿਹੀ ਮਿਣਤੀ ਕਰ ਲਓ, ਵੀ ਫੁੱਟ ਫੁੱਟ ਦੀ ਦੂਰੀ ਅਸਲ ਦੇ ਵਿੱਚ ਕਹਿਣ ਨੂੰ ਮਨ ਕਰਦਾ ਵੀ ਜਦੋਂ ਆਪਾਂ ਇਹੋ ਜਿਹੀ ਸਪੇਸ ਬਿਲਕੁਲ ਵਿਰਲਵੰਟ ਵੇਖਦੇ ਹਾਂ, ਠੀਕ ਆ ਜੀ।
ਆਹ ਵੇਖ ਲਓ ਹੁਣ।
ਆਹ ਦੇਖੋ, ਸੋ ਬਾਕੀ ਹੋਰ ਗੱਲ ਹੀ ਨਹੀਂ ਕਰਨ ਵਾਲੀ ਕੋਈ, ਸੋ ਮੱਝ ਆਪ ਹੀ ਦੱਸਣ ਡਈ ਹੈ ਸਾਰਾ ਕੁਝ।
ਇੱਕ ਦਸ ਚ ਇੱਕ ਦਸ ਦੀ ਵੀਰ ਜੀ ਛੋੜ ਹੀ ਹੋਣੀ ਬਸ ਦੋ ਸੌ ਰੁਪਈਆ।
ਚਲੋ ਜੀ, ਕਰਦੀ ਕਰਦੀ ਕੋਈ ਨੀ ਖੁਸ਼ੀ ਨਾਲ, ਚਲੋ ਰੱਸਾ ਛੜਾਈ ਕੋਈ ਸੌ ਦੋ ਸੌ ਵਾਲੀ ਕਿਹੜੀ ਗੱਲ ਆ, ਵਾਧਾ ਕਰੇ ਭੈਣ ਭਰਾ ਨੂੰ।
ਹਾਂ, ਹੁਣ ਇਹ ਤੋਂ ਘੱਟ ਨਹੀਂ ਆਪਾਂ ਮੱਝ ਦੇਣੀ ਵੀਰ ਜੀ। ਹਾਂ, ਕੋਈ ਨਹੀਂ, ਬਾਕੀ ਛੋੜ ਜੱਬਾ ਕਰ ਜ਼ਿਆਦਾ ਨਹੀਂ ਹੋਣਾ। ਤੁਹਾਨੂੰ ਪਤਾ ਸਵਾ ਲੱਖ ਮੁੱਲ ਮੰਗਦੇ ਤਾਂ ਵੀ ਮੱਝ ਵਧੀਆ ਵਿਕਦੀ, ਪਰ ਆਪਾਂ ਨਜਾਇਜ਼ ਮੁੱਲ ਨਹੀਂ ਕਰਨਾ ਵੀਰ ਜੀ।
ਵੇਖਦੀ ਹੈ ਬਿਲਕੁਲ ਬਿਲਕੁਲ। ਲਓ ਵੀ ਇੱਕ ਬਾਰਾਂ ਦੀ ਮਗਰ ਕੱਟੀ ਪਲੱਸ ਪੁਆਇੰਟ। ਅੱਗੇ ਲਓ ਜੀ ਦਸ ਦੀ, ਯੈਸ ਨੋ, ਠੀਕ ਆ।
ਦਸ ਦੀ ਵੀਰ ਜੀ। ਹਾਂ,
ਤੇ ਇੱਧਰ ਨਿਸ਼ਾਨ ਆਪਣੇ ਕੋਲ ਬੂਰੀ ਆ ਗਈ ਹਨਾ,
ਇਹ ਬੂਰੀ ਨੀਲੀ ਰਾਵੀ ਵੀਰ ਜੀ ਦੂਜਾ ਸੂਆ ਸੂਣੀ ਆ।
ਦੂਜਾ ਸੂਆ, ਠੀਕ ਆ।
ਹਾਂਜੀ, ਇਹ ਵੀ ਮੱਝ ਚੰਗੀ ਆ, ਪਿੱਠ ਪੂੜਾ ਬਹੁਤ ਵੱਡਾ ਇਹਦਾ।
ਮੱਝ ਇਹ ਵੀ ਕਰਮਾਂ ਵਾਲੀ ਪੂਰੀ ਅਖੀਰ ਹੀ ਆ। ਹਾਂ ਲਓ ਵੀ ਬੂਰੀ ਆ ਗਈ ਹੈ ਨੀਲੀ ਦੇ, ਬਿਲਕੁਲ। ਜੇ ਮਾਰਕਿੰਗ ਦੀ ਗੱਲ ਕਰੀਏ ਚਾਰੇ ਪੈਰਾਂ ਦੇ ਮਾਰਕਿੰਗ ਤੁਹਾਨੂੰ ਦਿਖਾਈ ਦਊਗੀ। ਬਾਕੀ ਹਵਾਨੇ ਲੇਵੇ ਦੀ ਆ ਵੇਖੋ ਜੀ ਬੈਕ ਸਾਈਡ ਤੋਂ ਬਿਲਕੁਲ ਸੁਥਰੀ ਆ ਥੱਲਿਓਂ ਲੇਵੇ ਲੂਵੇ ਦੀ, ਠੀਕ ਆ। ਬਿੰਦੀਆਂ ਬਟਨਾਂ ਵਾਲਾ ਲੇਵਾ
ਇਹਦੀਆਂ ਵੀ ਸਪੇਸਾਂ ਸਪੂਸਾਂ ਪੂਰੀਆਂ, ਕਹਿਣ ਦੀ ਲੋੜ ਨਹੀਂ, ਆਪੇ ਦਿਖੀ ਜਾਣਾ ਸਾਰਾ ਕੁਝ।
ਆ, ਦਿਸ ਦਿਸ ਨਹੀਂ ਡਿਆ ਹਨਾ।
ਹਾਂਜੀ,
ਬਾਕੀ ਚਲੋ ਆਪਣਾ ਵੀ ਦੱਸਣਾ ਫਰਜ਼ ਬਣਦਾ, ਗੈਪ ਸਪੇਸ ਵੰਡ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ ਬਿਲਕੁਲ।
ਬਾਕੀ ਫੁੱਲ ਵੱਡੀ ਆ, ਕੋਈ ਛੋਟੀ ਨਹੀਂ ਵੀਰ ਜੀ।
ਬਿੱਲੀਆਂ ਅੱਖਾਂ ਨੇ, ਬੱਲਾ ਮੱਥਾ, ਛੋਟਾ ਸਿੰਗ। ਇਧਰ ਢਾਂਚੇ ਵਾਲੇ ਇੱਕ ਵਾਰੀ ਨਿਗਾਹ ਮਾਰੋ। ਔਰ ਪਲੀ ਪਲੀਤੀ ਬਹੁਤ ਆ ਕਰਮਾਂ ਦੀ, ਸਭੀ ਸੁਭੀ ਇਹ ਵੀ ਚੰਗੀ ਆ।
ਐ ਦੋ ਚਾਰ ਦਿਨ ਕੱਢਦੀ ਆ ਵੀਰ ਜੀ,
ਆ ਲਓ ਜੀ ਕਰੋ ਚੈੱਕ। ਸੋ ਬੂਰੀ ਦੇ ਸ਼ੌਕੀਨ ਭਰਾਵਾਂ ਦੇ ਲਈ ਤੋਹਫਾ ਦਿਖਾ ਰਹੇ ਆ। ਚਲੋ ਚੰਗੀ,
ਕੋਈ ਕਹਿ ਨਹੀਂ ਸਕਦਾ ਅੱਜ ਵੀਰ ਜੀ ਮਾਲ ਲਿੱਸਾ ਵਾ, ਪੂਰਾ ਰਾਜੀ ਆ।
ਹਾਂ ਨਹੀਂ ਨਹੀਂ ਚੰਗੀ ਆ ਮੱਝ ਵੀਰ।
ਹਾਂ, ਬਾਕੀ ਸਪੇਸ ਸਪੂਸ ਹੀ ਪੂਰੀ ਆ ਥਣਾ ਦੀ।
ਹਾਂ ਲਓ ਜੀ ਬੂਰੀ ਨੀਲੀ ਦੇ ਸ਼ੌਕੀਨ ਭਰਾਵਾਂ ਦੇ ਲਈ ਤੋਹਫਾ ਕਰੋ ਚੈੱਕ, ਠੀਕ ਆ ਜੀ। ਸੋ ਦਿਨ ਦਿਨ ਲੈਂਦੀ ਆ, ਹਜੇ ਲੈ ਜੂ ਪੰਜ ਚਾਰ ਦਿਨ।
ਹਾਂਜੀ, ਪੰਜ ਚਾਰ ਦਿਨ ਵੀਰ ਜੀ ਲੈਣੇ ਰਮਾਨਾ।
ਲਓ ਜੀ ਪੰਜ ਲੈ ਜੇ ਚਾਰ ਲੈ ਜੇ, ਦਿਨ ਹਜੇ ਲੈ ਜੂਗੀ ਇੰਨੇ ਕੁ। ਆ ਮਾਰੋ ਨਿਗਾਹ, ਠੀਕ ਆ। ਸੋ ਕੱਦ ਢਾਂਚਾ ਕਰਮ ਵਾਲੀ ਦਾ ਪੂਰਾ ਨਿੱਗਰ ਆ, ਠੀਕ ਆ। ਉੱਤੋਂ ਵੀ ਵੇਖੋ ਖੁੱਡਿਆਂ ਖਾਡਿਆਂ ਤੋਂ ਪੂਰੀ ਚੌੜੀ ਆਹ ਦੇਖੋ।
ਆਹ ਵੇਖ ਲਓ, ਦੋਵੇਂ ਮੱਝਾਂ ਨਹੀਂ ਕਹਿ ਸਕਦੇ ਛੋਟੀਆਂ, ਫੁੱਲ ਵੱਡੀਆਂ ਵੀਰ ਜੀ।
ਆ ਨਹੀਂ ਪੂਰੀ ਵੱਡੀ ਹਾਈਟ ਕੱਦ ਦੀ ਆ। ਸੋ ਹਜੇ ਬਣ ਜੂਗੀ ਚਲੋ ਪੰਜਾਂ ਤੋਂ ਚੌਂ ਦਿਨਾਂ ਦੇ ਵਿੱਚ, ਪੰਜ ਚਾਰ ਦਿਨ ਕਾਫੀ ਹੁੰਦੇ ਆ।
ਹਾਂਜੀ, ਬਣ ਜਾਣੀ ਵੀਰ ਜੀ।
ਹਾਂ ਸੋ ਪੱਧਰ ਪੁੱਧਰ ਪੂਰੀ ਆ, ਬੈਕ ਸਾਈਡ ਤੋਂ ਤੁਸੀਂ ਸਾਹਮਣੇ ਦੇਖ ਰਹੇ ਜੇ,
ਬਾਕੀ ਪਿੱਛੇ ਦੀ ਆਪਣੀ ਗਰੰਟੀ ਹੋਵੇ, ਤਿੱਪ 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 ਕੇ ਤੇ ਆਪਾਂ ਰੀਝ ਨਾਲ ਲਿਆਂਦੀ, ਵੀਰ ਭਰਾ ਉਹਦਾ ਵੀ ਜੇ ਗਰੰਟੀ ਤੇ ਖੜਨੀ ਗਰੰਟੀ ਤੇ ਭੇਜਦਾ, ਕੋਈ ਚੱਕਰ ਨਹੀਂ ਹੈਗਾ, ਨਹੀਂ ਤਿੱਪ ਕੇ ਵੀ ਖੜ ਸਕਦਾ।
ਠੀਕ ਆ। ਵੀ ਜਿੱਦਾਂ ਵੀ ਚਲੋ ਤਸੱਲੀ ਆਪਦੀ ਕਰਕੇ ਲੈ ਕੇ ਜਾਣ।
ਹਾਂ, ਕਿਉਂਕਿ ਪਿੱਛੇ ਦੀ ਜ਼ਿਆਦੀ ਗੱਲ ਹੁੰਦੀ ਆ।
ਹੂੰ ਆਹ ਦੇਖੋ, ਠੀਕ ਹੈ।
ਬਾਕੀ ਇਹ ਨਹੀਂ ਡਰਦੀ ਡੁਰਦੀ ਨਹੀਂ ਆ, ਠੰਡੀਆਂ ਪੂਰੀਆਂ, ਕਹਿਣ ਵਾਲੀ ਗੱਲ ਨਹੀਂ, ਨਾ ਕਾਲ ਕੋਲੀ ਪੈਂਦੀ ਆ।
ਹਾਂ ਠੀਕ ਆ। ਤੇ ਨਿਸ਼ਾਨ ਕੀ ਮੁੱਲ ਵੜੀ ਆ, ਕੀ ਡਿਮਾਂਡ ਰਹੂਗੀ ਇਹਦੀ?
ਓਏ ਖਲੋਇਆ, ਇਹਦਾ ਮੁੱਲ ਕੋਈ ਸਵਾ ਨਹੀਂ, ਵੀਹ ਨਹੀਂ, ਇਹ ਪੰਦਰਾਂ ਚ ਮਾਨਤਾਨ ਕਰ ਦਾਂਗੇ ਜੀ।
ਆ ਪੰਦਰਾਂ ਚੋਂ ਹਾਂ ਨਹੀਂ ਯੈਸ ਨੂੰ ਹੈ, ਮਾਰ ਦਈਏ ਛਾਲ।
ਹਾਂਜੀ ਹਾਂਜੀ,
ਆ
ਵੇਖਦੀ ਤੇ ਹੈਗੀ, ਤੁਹਾਨੂੰ ਪਤਾ ਵਾ ਸਵਾ ਲੱਖ ਦੀ ਵੇਖਦੀ ਆ।
ਨਹੀਂ ਮੱਝ ਦਾ ਭਾਵੇਂ ਸਵਾ ਲੱਖ ਵੀ ਮੰਗ ਲੈ।
ਆਪਾਂ ਗਲਤ ਮੁੱਲ ਨਹੀਂ ਕਰਨਾ, ਚੱਲ ਇੱਕ ਦਸ ਦਸ ਦੀਆਂ ਦੋਵੇਂ ਦੇ ਦਾਂਗੇ, ਹੋਰ ਦੱਸੋ।
ਹਾਂ ਹਾਂ ਨਹੀਂ ਮੱਝ ਦਾ ਭਾਵੇਂ ਸਵਾ ਲੱਖ ਵੀ ਮੰਗ ਕੇ, ਭਾਵੇਂ ਚਲੋ ਇੱਕ ਬਾਈ ਦੀ ਵੀ ਵਿਕਦੀ, ਇੱਕ ਵੀਹ ਦੀ ਵੀ ਮੱਝ ਵਿਕਦੀ ਆ।
ਹਾਂ, ਪਰ ਆਪਾਂ ਤੁਹਾਨੂੰ ਪਹਿਲਾਂ ਹੀ ਸ਼ੁਰੂਆਤ ਹੀ ਕਿਹਾ, ਆਪਾਂ ਨਜਾਇਜ਼ ਮੁੱਲ ਨਹੀਂ ਪਾਉਣਾ ਵੀਰ ਜੀ, ਐਵੇਂ ਫਾਲਤੂ ਮੁੱਲ ਨਹੀਂ ਪਾਉਣਾ।
ਆ
ਜੇ ਨਫਾ ਮਿਲਦਾ ਤੇ ਨਫੇ ਤੇ ਦੇਵਾਂਗੇ ਮੱਝ।
ਠੀਕ ਆ ਜੀ।
ਹਾਂ
ਲਓ ਵੀ ਬਾਕੀ ਮੇਰਾ ਭਰਾ ਵੇਖੋ ਮੁੱਲ ਕਿੱਡਾ ਸੂਤ ਆ, ਠੀਕ ਆ ਜੀ, ਜਾਇਜ਼ ਮੁੱਲ ਆ। ਚਲੋ ਹਰੇਕ ਭਰਾ ਨੇ ਸ਼ੈ ਵੇਖਣੀ ਆ, ਆਪਦਾ ਕੈਫਾ ਤੁਸੀਂ ਲਾ ਹੀ ਲੈਣਾ।
ਜਿੱਡਾ ਕੱਦ ਵਜਣਾ ਕਰਮ ਵਾਲੀ ਦਾ, ਜਿੱਡਾ ਚਲੋ ਭਾਂਡਾ ਭੁੰਡਾ ਥੱਲੇ ਖੋਲਣ ਡਈ ਆ, ਲੇਵਾ ਲੂਵਾ ਬਣਾਉਣ ਡਈ ਆ, ਉਹ ਹਿਸਾਬ ਨਾਲ ਨਿਸ਼ਾਨ ਉਹਦਾ ਵੀ ਬੜੇ ਜਾਇਜ਼ ਰੇਟ ਦੇ ਵਿੱਚ ਦੇ ਦੇਣੀ ਅੱਜ। ਮੰਗਣ ਨੂੰ ਭਾਵੇਂ ਚਲੋ ਇੱਕ ਪੱਚੀ ਤੀਹ ਕਰਕੇ ਜਿੱਥੇ ਮਰਜ਼ੀ ਪਸ਼ੂ ਵੇਚ ਲਓ, ਠੀਕ ਆ ਜੀ। ਗਾਂ ਵੇਚਣ ਵਾਲਾ ਭਰਾ ਵੀ ਦੋ ਰੁਪਏ ਜਲ ਪਾਣੀ ਲੈ ਸਕਦਾ।
ਵੇਚਣ ਵਾਲਾ ਵੀਰ ਜੀ ਦੋ ਰੁਪਏ ਲੈ ਸਕਦਾ, ਉਹ ਮੱਝ ਚੋਂ ਵੀ ਲੈ ਸਕਦਾ, ਇਹਦੇ ਚੋਂ ਵੀ ਲੈ ਸਕਦਾ ਵੀਰ ਜੀ।
ਨਹੀਂ ਨਹੀਂ, ਜਲ ਪਾਣੀ ਦੇਣ ਵਾਲੀਆਂ ਸ਼ੈਆਂ ਗੇ, ਗਾਂ ਭਰਾ ਕੋਈ ਵੇਚੇ ਤੇ ਬਿਲਕੁਲ ਰੋਟੀ ਦਿੰਦੀਆਂ ਨੇ, ਠੀਕ ਆ ਜੀ।
ਹਾਂਜੀ,
ਤੇ ਕਰੋ ਮੇਰਾ ਭਰਾ ਸੰਪਰਕ। ਇੱਕ ਕਿੰਨੇ ਦੀ ਹੋ ਗਈ ਹੁਣ?
ਇਹ ਇਹ ਵੀ ਦਸ ਦੀ ਤੇ ਉਹ ਵੀ ਦਸ ਦੀ।
ਲਓ ਵੀ ਇੱਕ ਦਸ ਦੀ ਇਹ ਮਿਲ ਜਾਣੀ ਹੈ ਗੱਬਣ ਬੂਰੀ ਨੀਲੀ, ਇੱਕ ਦਸ ਦੀ ਤੁਹਾਨੂੰ ਇਹ ਮਿਲੂਗੀ। ਬਾਕੀ ਮੇਰਾ ਭਰਾ ਠੀਕ ਹੈ ਜੀ, ਬਿਲਕੁਲ ਜੈਨੂਅਨ ਜਾਇਜ਼ ਰੇਟ ਆ। ਚਲੋ ਮੁੱਲ ਨਹੀਂ ਗਲਤ ਪਾਇਆਗਾ, ਠੀਕ ਹੈ ਜੀ। ਮੇਨ ਗੱਲ ਇਹ ਆ ਵੀ ਮੁੱਲ ਨਹੀਂ ਗਲਤ ਤੇ ਮਾਲ ਵਿਕਣ ਲੱਗਾ ਵੀ ਮਿੰਟ ਹੀ ਲੱਗਦਾ।
ਇਧਰੋਂ ਵੀ ਵਿਖਾ ਦਿਓ ਵੀਰ ਜੀ ਭਾਵੇਂ। ਨਾ ਡਰਨਾ ਪੁੱਤ, ਖਲੋਸ਼ ਨਹੀਂ ਆਂਦੇ।
ਹਾਂ
ਖਲੋਇਆ ਖਲੋਇਆ ਇੱਕ ਮਿੰਟ, ਚੱਲ ਪੁੱਤ, ਚੱਲ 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 ਚੱਲ, ਕੁਛ ਨਹੀਂ ਆਂਦੇ।
ਆਹ ਵੇਖੋ,
ਥਾਣ ਥੋਣੀ ਪੂਰਾ ਸਪੈਸ਼ਲ ਲੱਗਾ ਵੀਰ ਜੀ।
ਆਹ ਲਓ ਜੀ, ਠੀਕ ਹੈ ਜੀ, ਓਕੇ। ਇਧਰ ਇੱਕ ਆਪਾਂ ਤੁਹਾਨੂੰ ਨੈਕਸਟ ਦਿਖਾ ਦਿੰਦੇ ਆ, ਬੱਚੀ ਝੁੰਗੀ ਆ ਗਈ ਆ, ਕ੍ਰੋਸ ਬਰੀਡ
ਇਹ ਦੂਜਾ ਸੂਆ ਸੁਣੀ ਵੀਰ ਜੀ, ਬਾਕੀ ਇਹ ਵੀ ਠੰਡੀ ਠੰਡੀ ਪੂਰੀ ਆ।
ਹੈ, ਦੂਜਾ ਸੂਆ ਹਨਾ।
ਹਾਂਜੀ, ਦੂਜਾ ਸੂਆ ਵੀਰ ਜੀ।
ਲਓ ਜੀ, ਦੂਜਾ ਸੂਆ ਬੱਚੀ ਦਿਖਾ ਰਹੇ ਆ ਭਰਾਵਾਂ ਨੂੰ, ਗੱਬਣ ਤਿਆਰੀ ਤੇ ਆ, ਲੈ ਜੂ ਹਫਤਾ ਛੇ ਦਿਨ ਅਜੇ ਹਨਾ।
ਹਾਂ, ਹਫਤਾ ਚਾਰ ਪੰਜ ਦਿਨ ਲਾਏ ਨੇ, ਬਾਕੀ ਠੰਡੀ ਠੁੰਡੀ ਪੂਰੀ ਆ, ਥਣ ਥੁਣ ਵੀ ਚੰਗਾ ਲੱਗਾ ਵੀਰ ਜੀ।
ਆਹ ਦੇਖੋ, ਉਦਾਂ ਪੂਰੀ ਮਿੱਠੀ ਮੁੱਠੀ ਕਰਮ ਵਾਲੀ, ਚਾਰੇ ਥਾਣ ਆ।
ਮਿੱਠੀ ਵੀਰ ਜੀ, ਜਿੱਥੇ ਮਰਜੀ ਬਈ ਜਾ, ਕੋਈ ਪਰਵਾਹ ਨਹੀਂ, ਲੱਤ ਛੱਡ ਮਾਰਨ ਦੀ ਕੋਈ ਲੋੜ ਨਹੀਂ ਇਹਨੂੰ ਹੈਗੀ।
ਹਾਂ, ਸੋ ਚਾਰੇ ਥਣ, ਕੋਈ ਬੱਚੀ ਸ਼ਾਂਖ ਫੋੜ ਨਹੀਂ ਹੈਗੀ ਨਾਲ। ਤੇ ਮਾੜਾ ਮਾੜਾ ਸਿੰਗ ਜਿਹੜਾ ਤੁਸੀਂ ਵੇਖੋਗੇ, ਦੋ ਦੋ ਤਿੰਨ ਤਿੰਨ ਇੰਚ ਸਿੰਗ ਹੈਗਾ, ਝੁੰਗੀ ਆ ਗਈ ਆ, ਗਾਂਹ ਨੂੰ ਸਿੰਗਾ ਝੁੰਗੀ ਆ। ਬੱਚੀ ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਲੇਵਟੀ ਲੂਪਟੀ ਥੱਲਿਓਂ ਕਾਫੀ ਸੋਹਣੀ ਬਣਾਈ ਆਉਂਦੀ ਆ, ਲੜ ਲੁੜ ਕਾਫੀ ਅਜੇ, ਚਲੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਆ ਬੱਚੇ ਨੂੰ ਮਾਰੀ।
ਨਵੀਂ ਬੱਚੀ ਆ, ਠੀਕ ਆ ਜੀ। ਹਾਂ, ਲੈ ਵੀ ਨਿਸ਼ਾਨ ਇੱਕ ਵਾਰੀ ਮਾੜਾ ਫੇਰ ਵਿਖਾ ਦੇ ਭੈਣ ਭਰਾਵਾਂ ਨੂੰ ਬਾਹਰ ਕੱਢ ਕੇ ਵੀ।
ਇਹ ਅੰਦਰ ਦੀ ਨਹੀਂ ਗੱਲ, ਇਹ ਨਾ ਹੋਵੇ ਅੰਦਰ ਆਖੇ ਕੋਈ ਹੱਥ ਫੇਰੀ ਜਾਂਦੇ, ਜਿੱਥੇ ਮਰਜੀ ਖਿਲਾਰ ਕੇ ਫੇਰੀ ਹੱਥ।
ਹਾਂ, ਲੇਵਾ ਵੀ ਬਿਲਕੁਲ ਕੰਪੈਕਟ ਜਿਹਾ ਤਿਆਰ ਕਰੂਗੀ ਹਨਾ, ਫਿਕਸ ਜਿਹਾ ਲੇਵਾ ਰਹੂਗਾ ਨਿੱਗਰ।
ਸਪੇਸ ਬੂਸ ਵੀ ਪੂਰੀ ਆ। ਹਾਂ ਹਾਂਜੀ,
ਤੇ ਆਹ ਬੱਚੀ ਦਾ ਫੇਸ ਇੱਕ ਵਾਰੀ ਫੇਰ ਆਪਾਂ ਫਰੰਟ ਤੋਂ ਦਿਖਾ ਦਈਏ ਭਰਾਵਾਂ ਨੂੰ, ਠੀਕ ਆ ਜੀ। ਸੋ ਕੋਈ ਵੀ ਭਰਾ ਦੂਰੋਂ ਨੇੜੋਂ ਤੁਰਦਾ ਤਸੱਲੀ ਨਾਲ ਚੀਜ਼ ਵੇਖ ਕੇ ਤੁਰੋ, ਕੋਈ ਕਾਹਲੀ ਨਾ ਕਰੋ, ਠੀਕ ਆ। ਆਹ ਵੇਖੋ, ਸਾਫ ਸੁਥਰੀ ਬੱਚੀ, ਉੱਤੋਂ ਵੀ ਬਿਲਕੁਲ ਕਰਮ ਵਾਲੀ ਚਮਕ ਦਮਕ ਵਾਲੀ ਆ। ਆਹ ਦੇਖੋ
ਆ ਜਾ ਬਾਹਰ, ਬਾਹਰ ਬਾਅਦ ਚ ਬੰਦੇ ਧੁੱਪੇ ਆ ਜਾ।
ਨਿਸ਼ਾਨ ਸਿੰਘ, ਮਾਲ ਬੰਬੇ ਪਾਸ ਹੀ ਹੋਆ ਜਾਣ ਵੀ।
ਮਾਲ ਵੀਰ ਜੀ ਸਾਫ ਸੁਥਰਾ ਹੀ ਲਿਆਈਦਾ। ਮੈਂ ਤੇ ਅੱਗੇ ਤੁਹਾਨੂੰ ਹਰ ਵਾਰੀ ਵੀਡੀਓ ਪਾਈ ਦੀ, ਆਖੀ ਦਾ ਕਾਹਲੀ ਕੋਈ ਨਹੀਂ ਆ।
ਹਾਂ ਆ
ਉਹ ਦਿਨ ਵੀਡੀਓ ਪਾਈ, ਅੱਧੇ ਘੰਟੇ 'ਚ ਮਾਲ ਵੇਚ ਗਿਆ ਵਾ।
ਹਾਂ
ਤੇ ਪਰ ਫੋਨ ਭਰਾ ਵੀਰ ਭਰਾ ਬੜੇ ਲਾਉਂਦੇ, ਪਰ ਆਪਾਂ ਪਹਿਲੋਂ ਗੱਲ ਕਹੀ ਤੇ ਕਾਹਲੀ ਕੋਈ ਨਹੀਂ, ਦੋ ਤਿੰਨ ਡੰਗ ਤਸੱਲੀ ਕਰਕੇ ਲਿਆਉਣੀ ਵੀਰ ਜੀ, ਕਿਉਂਕਿ ਪੈਸੇ ਦੇਣੇ ਅਗਲੇ ਨੇ ਵੀ ਆਪਾਂ ਨੂੰ ਪੈਸੇ ਦੇਣੇ ਤੇ ਆਪਾਂ ਵੀ ਪੈਸੇ ਲੈਣੇ ਆ।
ਕਰਕੇ ਕਰਕੇ ਲਿਆਉਣੀ। ਹਾਂ, ਬਿਲਕੁਲ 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 ਬਿਲਕੁਲ। ਲਓ ਵੀ ਕਰੋ ਚੈੱਕ, ਠੀਕ ਆ ਜੀ। ਬਾਕੀ ਥਣ ਥੁਣ ਵੀ ਵੱਛੀ ਨੂੰ ਪੂਰਾ ਹੱਥੀ ਚੁਆਈ ਦਾ ਲੱਗਾ ਤੇ ਚੰਗੀ ਆ।
ਪੂਰੀ ਹੱਥੀ ਮੁੱਠੀ ਵਾਲਾ ਲੱਗਾ ਵੀਰ ਜੀ। ਆਵੇ
ਬਾਕੀ ਕੱਦ ਕੁੱਦ ਵੀ ਸੋਹਣਾ।
ਚੰਗੀ ਸਪੇਸ ਬੂਸ ਆ ਵੀਰ ਜੀ ਪੂਰੀ ਆ।
ਆਹ ਵੇਖੋ, ਆਹ ਦੇਖੋ। ਠੀਕ ਆ। ਨਿਸ਼ਾਨ, ਕੀ ਮੁੱਲ, ਕੀ ਡਿਮਾਂਡ ਇਹਦੀ?
ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਇਕੱਤੀ ਹਜ਼ਾਰ ਦੀ ਦਵਾਂਗੇ ਵੀਰ ਜੀ।
ਜੈਸ ਨੂੰ ਵਾਲਾ ਜੀ। ਇਹ ਇਕੱਤੀ ਦੀ?
ਹਾਂਜੀ।
ਲਓ ਜੀ, ਇਕੱਤੀ ਦੀ ਸ਼ਕਲ ਸਕੀਮੀ।
ਹਾਂਜੀ, ਚੱਲ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ ਵੀਰ ਜੀ।
ਲਓ ਜੀ, ਤੀਹ ਦੀ।
ਹਾਂਜੀ।
ਲਓ ਵੀ, ਮੁੱਲ ਬਿਲਕੁਲ ਵਾਜਬ ਜਾਇਜ਼ ਆ, ਠੀਕ ਆ ਜੀ। ਤੀਹ ਹਜ਼ਾਰ ਇਹ ਵੱਛੀ ਮਿਲ ਜੂਗੀ, ਤੀਹ ਹਜ਼ਾਰ। ਚਲੋ ਕੋਈ ਭਰਾ ਲੈ ਕੇ ਜਾਵੇ, ਕੱਲ ਨੂੰ ਕੋਈ ਸੇਲ ਵੀ ਕਰ ਲੂਗਾ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਪਹਿਲਾਂ ਵੀ ਜ਼ਿਕਰ ਕੀਤਾ ਵੀ ਦੋ ਦੋ ਚਾਰ ਚਾਰ ਦਿਨ ਸਾਂਭ ਕੇ ਜਿਹੜੇ ਦੋਨੋਂ ਗੱਭਣ ਪਸ਼ੂ ਆ, ਕੋਈ ਚੰਗਾ ਪ੍ਰੋਫਿਟ ਲੈ ਸਕਦਾ ਵਿੱਚੋਂ।
ਵੀਰ ਜੀ ਵੇਖਦੀ ਵੇਖਦੀ ਤਾਂ ਵੀ ਵਿਕਦੀ ਆ।
ਇੱਕ ਜਿਹੜੀ ਮੱਝ ਪਰਲੇ ਬੰਨੇ ਦਾ ਗਿਆਰਾਂ ਕਿਲੋ ਦੁੱਧ ਤੇ ਕੋਈ ਚਲੋ ਪੰਦਰਾਂ ਚੌਦਾਂ ਕਿਲੋ ਚਵਾ ਕੇ ਭਰਾ ਕੋਈ ਖੇਚਲ ਕਰੇ, ਦੁੱਧ ਤੇ ਲਿਆ ਕੇ ਉਹਦੇ ਵਿੱਚੋਂ ਵੀ ਚੰਗਾ ਮੁਨਾਫਾ ਲੈ ਸਕਦੇ ਹੋ। ਬਾਕੀ ਵੱਛੀ ਤੁਹਾਨੂੰ ਦਿਖਾਤੀ ਆ, ਬਾਕੀ ਬਹੁਤ ਹੀ ਜ਼ਿਆਦਾ ਠੰਡੀ ਧੀਰੀ ਆ, ਕੋਈ ਭੈਣ ਚੋਵੇ, ਕੋਈ ਬੱਚਾ ਬੈਠ ਕੇ ਚੋਵੇ, ਠੀਕ ਆ ਜੀ। ਆਹ ਵੇਖੋ ਡਿਜ਼ਾਈਨ। ਸੋ ਲੇਵਾ ਲੂਵਾ ਬਹੁਤ ਜ਼ਿਆਦਾ ਸਾਫ ਸੁਥਰਾ। ਚਲੋ ਇਹਦਾ ਕੱਲੀ ਦਾ ਨਹੀਂਗਾ, ਤਿੰਨੇ ਜਿਹੜੇ ਤੁਹਾਨੂੰ ਜਾਨਵਰ ਦਿਖਾਏ ਆ, ਤਿੰਨਾਂ ਦੇ ਲੇਵੇ ਸਾਫ ਸੁਥਰੇ ਆ, ਬੇਦਾਗ ਆ, ਕੋਈ ਪੰਜਵਾਂ ਨਾਲ ਕੋਈ ਫੂੜ ਛਾਂਗ, ਕੋਈ ਵਿੱਚ ਵਿਚਾਲੇ ਕੋਈ ਬੱਚੀ ਬੁੱਚੀ ਲੱਗੀ ਤੁਹਾਨੂੰ ਨਜ਼ਰ ਨਹੀਂ ਆਊਗੀ। ਲੇਵੇ ਭਾਂਡੇ ਵਾਲੇ ਆ ਪਸ਼ੂ, ਠੀਕ ਆ ਜੀ। ਸੋ ਕਰਿਓ ਕੰਟੈਕਟ, ਨੰਬਰ ਕ ਨਿਸ਼ਾਨ ਕਰ ਦਈਏ ਸਾਂਝੇ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਆ ਜੀ।
ਹਾਂਜੀ।
ਤੇ ਨਿਸ਼ਾਨ ਸਿੰਘ ਨੇ ਅੱਜ ਪਸ਼ੂ ਵਾਕਿਆ ਬਹੁਤ ਦਿਲ ਖਿੱਚਵੇਂ ਜਿਹੇ ਲੈ ਕੇ ਆਉਂਦੇ ਆ, ਠੀਕ ਆ ਜੀ।
ਹਾਂਜੀ।
ਚਾਹੇ ਕਿਸੇ ਭਰਾ ਦਾ ਬੂਰੀ ਦਾ ਸ਼ੌਂਕ ਆ ਤੇ ਬੂਰੀ ਦਾ ਸ਼ੌਂਕ ਪੂਰਾ ਕਰ ਲਿਆ ਜੇ, ਚਲੋ ਆਉਣੀ ਇੱਕ ਹੀ ਭਰਾ ਦੇ ਹਿੱਸੇ ਆ, ਬਾਕੀ ਚੀਜ਼ ਚੰਗੀ ਆ। ਇੱਧਰ ਮੱਝ ਵਿਖਾਤੀ ਆ, ਇਹ ਵੀ ਚੰਗੇ ਦੁੱਧ ਬਾਦ ਵਾਲੀ ਆ। ਚਲੋ ਨਿਗਾਹ ਹਰੇਕ ਭਰਾ ਦੀ ਆਪੋ ਆਪਣੀ ਆ, ਜ਼ਿਆਦਾ ਨਹੀਂ ਤਾਂ ਤੇਰਾਂ ਚੌਦਾਂ ਚੌਦਾਂ ਲੀਟਰ ਤੋਂ ਬਾਹਰ ਹੱਸ ਕੇ ਦੁੱਧ ਤੁਸੀਂ ਚੋਈ ਚੱਲੋਗੇ, ਬਿਲਕੁਲ ਜੈਨੂਅਨ ਜਾਇਜ਼ ਰੇਟ ਆ। ਗਿਆਰਾਂ ਲੀਟਰ ਤਾਂ ਕਰਮਾਂ ਥੱਲੇ, ਕਰਮਾਂ ਵਾਲੀ ਥੱਲੇ ਬੋਲਾ ਹੀ ਅੱਜ ਸਟਾਰਟਿੰਗ ਦੇ ਵਿੱਚ। ਓਕੇ ਨਿਸ਼ਾਨ, ਚੰਗਾ ਜੀ।
ਹਾਂਜੀ ਵੀਰ ਜੀ, ਠੀਕ ਹੈ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ।